ਓ ਗੱਲ ਮੇਰੀ ਨੂੰ ਖਾਲਸਾ ਲਾ ਕੇ ਸੁਣ। ਓ ਹਾਕਮ ਸ਼ਹਿਰ ਕਸੂਰ ਦਾ ਹੈ ਪਾਪੀ ਉਸਮਾਨ, ਕਹਿੰਦਾ ਪਤਨੀ ਮੇਰੀ ਖੋਹ ਲਈ। ਓ ਪਤਨੀ ਮੇਰੀ ਖੋਹ ਲਈ, ਕੀਤਾ ਹੈ ਅਪਮਾਨ, ਕਹਿੰਦਾ ਵਸਦੀ ਦੁਨੀਆ ਉੱਜੜੀ।
ਹਾਂਜੀ ਵਾਹਿਗੁਰੂ ਜੀ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਦੀਪ ਸਿੰਘ, ਠੱਟਾ ਨਵਾਂ, ਇੱਥੋਂ ਦਾ ਮੈਂ ਰਹਿਣ ਵਾਲਾ। ਇੱਥੋਂ ਦਾ ਜਿਹੜਾ ਮੇਲਾ ਲੱਗ ਰਿਹਾ ਜੀ, ਇਹ ਸਾਡੇ ਦੇਖਣ ਤੋਂ ਪਹਿਲਾਂ ਮਹੰਤ ਹਰਬੰਸ ਸਿੰਘ ਸੀ ਸਾਡੇ ਸੇਵਾਦਾਰ, ਉਹਨਾਂ ਨੇ ਸ਼ੁਰੂ ਕੀਤਾ ਸੀ। ਅਸੀਂ ਛੋਟੇ ਸੀ, ਉਦੋਂ ਤੋਂ ਲੈ ਕੇ ਅਸੀਂ ਉਸੇ ਪਰੰਪਰਾ ਨੂੰ ਲਾਈ ਜਾਂਦੇ ਹਾਂ। ਨਗਰ ਨਿਵਾਸੀ, ਇਲਾਕਾ ਨਿਵਾਸੀ ਬਹੁਤ ਸ਼ਰਧਾ ਦੇ ਨਾਲ ਇੱਥੇ ਆ ਕੇ ਮੱਥਾ ਟੇਕਦੇ ਆ ਔਰ ਜਿਹੜੀ ਇਮਾਰਤ ਬਣ ਰਹੀ ਉਹਦੇ ਲਈ ਵੀ ਦਾਨ ਦਿੰਦੇ ਆ। ਲੋਕਾਂ ਦਾ ਬਹੁਤ ਉਤਸ਼ਾਹ ਵਾ। ਸਾਡੀ ਛੋਟੀ ਜਿਹੀ ਕਮੇਟੀ ਆ, ਬਹੁਤ ਸਹਿਯੋਗ ਦਿੰਦੇ ਸਾਡੇ ਨਾਲ, ਬਹੁਤ ਸਹਿਯੋਗ, ਸਾਰੇ ਇਲਾਕੇ ਦਾ ਹੀ ਬਹੁਤ ਸਹਿਯੋਗ। ਬਾਹਰਾਂ ਤੋਂ ਪੈਸੇ ਸਾਨੂੰ ਆਉਂਦੇ ਆ ਜੀ। ਅਸੀਂ
ਤੇ ਜਿਹੜੀਆਂ ਸੰਗਤਾਂ ਆਈਆਂ ਦੂਰੋਂ ਦੂਰੋਂ, ਉਹਨਾਂ ਵਾਸਤੇ ਗੁਰਦੁਆਰਾ ਸਾਹਿਬ 'ਚ ਕੀ ਕੀ ਉਪਰਾਲੇ ਕੀਤੇ ਗਏ?
ਹਾਂਜੀ। ਇੱਥੇ ਲੰਗਰ, ਚਾਹ, ਹਰ ਤਰ੍ਹਾਂ ਦੀ ਸਹੂਲਤ ਆ, ਛੋਟੀ ਮੋਟੀ ਜਿੰਨੀ ਕੁ ਕਰ ਸਕਦੇ ਆ ਅਸੀਂ। ਸਾਡੀ ਛੋਟੀ ਕਮੇਟੀ ਆ, ਬਹੁਤ ਡੋਨਾ ਪਿੰਡ ਪਹਿਲਾਂ ਹੁੰਦਾ ਸੀ, ਉਹ ਥੋੜ੍ਹਾ ਚਿਰ ਤੋਂ ਬੰਦ ਹੋ ਗਿਆ, ਪਤਾ ਨਹੀਂ, ਉਹ ਵੀ ਦੇਖਦੇ ਆ, ਕਰਾਵਾਂਗੇ ਦੁਬਾਰੇ ਸ਼ੁਰੂ। ਤੇ ਹਾਂਜੀ।
ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਉਹਨਾਂ ਨੂੰ ਆਪਣਾ ਤੁਸੀਂ ਕੀ ਸੰਦੇਸ਼, ਕੀ ਮੈਸੇਜ ਦੇਣਾ?
ਸੰਦੇਸ਼ ਇਹੀ ਤੇ ਇਹ ਕਹਾਂਗੇ ਵੀ ਗੁਰਬਾਣੀ ਦੇ ਨਾਲ ਜੁੜੋ, ਗੁਰੂ ਘਰ ਨੂੰ ਮੰਨੋ, ਗੁਰੂ ਦੇ ਫਲਸਫਿਆਂ ਤੇ ਚੱਲੋ, ਗੁਰੂ ਨਾਨਕ ਦੇ, ਗੁਰੂ ਗੋਬਿੰਦ ਸਿੰਘ ਜੀ ਦੇ, ਜੋ ਵੀ ਗੁਰੂ ਗ੍ਰੰਥ ਸਾਹਿਬ ਦੀ ਸੋਚ ਤੇ ਚੱਲੋ, ਇਹਦੋਂ ਬਾਹਰ ਨਾ ਜਾਓ। ਸਾਰੇ ਧਰਮਾਂ ਦਾ ਸਾਂਝਾ ਜੀ, ਅਸੀਂ ਤੇ ਉਹ ਉਪਦੇਸ਼ ਦੇਵਾਂਗੇ। ਇਹਦੋਂ ਵੱਧ ਕੋਈ ਹੈ ਹੀ ਨਹੀਂ ਹੋਰ ਕੁਝ ਸਾਨੂੰ ਤਾਂ ਦੱਸਿਆ, ਅਸੀਂ ਤੇ ਇਸੇ ਦੇ ਨਾਲ ਲੱਗੇ ਹੋਏ ਹਾਂ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਆਪਣਾ ਜੀ?
ਇੰਦਰਜੀਤ ਸਿੰਘ, ਐਕਸ ਸਰਪੰਚ ਨਵਾਂ ਠੱਟਾ।
ਸਰਪੰਚ ਸਾਹਿਬ, ਅੱਜ ਤੁਹਾਡੇ ਪਿੰਡ ਮਾਘੀ ਦਾ ਗੁਰਦੁਆਰਾ ਸਾਹਿਬ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ?
शहीदों की चिताओं पर लगेंगे हर बरस मेले, वतन पे मिटने वालों का बाकी यही निशान होगा। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਜੋ ਮਾਘੀ ਦਾ ਮੇਲਾ ਹੈ, ਬਹੁਤ ਦੇਰ ਤੋਂ ਪਿੰਡ ਨਵਾਂ ਠੱਟਾ ਵਿਖੇ ਲੱਗ ਰਿਹਾ ਹੈ, ਜਿਸ ਵਿੱਚ ਉੱਚ ਕੋਟੀ ਦੇ ਢਾਡੀ, ਰਾਗੀ, ਕਵੀ, ਕਵੀਸ਼ਰ, ਕੀਰਤਨੀ ਜਥੇ ਦਰਸ਼ਨ ਦਿੰਦੇ ਨੇ ਤੇ ਹਰ ਸਾਲ ਬੜੀ ਹੀ ਧੂਮ-ਧਾਮ ਦੇ ਨਾਲ ਪਿੰਡ ਨਵਾਂ ਠੱਟਾ ਦੀਆਂ ਸੰਗਤਾਂ ਸੰਤ ਬਾਬਾ ਹਰਜੀਤ ਸਿੰਘ ਜੀ ਦੀ ਸਰਪ੍ਰਸਤੀ ਹੇਠ ਇਹ ਜੋ ਧਰਮ ਦਾ ਕਾਰਜ ਕਰ ਰਹੀਆਂ ਨੇ। ਇਸ ਵਾਰੀ ਵੀ ਸੰਗਤਾਂ ਦੂਰ ਦੁਰੇਡੇ ਤੋਂ ਚੱਲ ਕਰਕੇ ਆਪਣੀਆਂ ਸੁੱਖਣਾਂ ਲਾਹ ਰਹੀਆਂ ਨੇ, ਤਨ, ਮਨ ਤੇ ਧਨ ਦੇ ਨਾਲ ਸੇਵਾ ਕਰ ਰਹੀਆਂ ਨੇ। ਸੋ ਨਗਰ ਨਿਵਾਸੀ ਸੰਗਤਾਂ ਹਰ ਸਾਲ ਬੜੀ ਹੀ ਸ਼ਰਧਾ, ਭਾਵਨਾ ਤੇ ਸਤਿਕਾਰ ਸਹਿਤ ਇਹ ਜੋ ਮਾਘੀ ਦਾ ਮੇਲਾ ਨਵਾਂ ਠੱਟਾ ਵਿਖੇ ਮਨਾਇਆ ਜਾਂਦਾ ਹੈ, ਵਿੱਚ ਬਹੁਤ ਹੀ ਆਪਣੀਆਂ ਜੋ ਸੇਵਾਵਾਂ ਕਰਦੇ ਨੇ। ਹਰ ਸਾਲ ਹੀ ਢਾਡੀ ਨਵੇਂ ਤੋਂ ਨਵਾਂ ਕਵੀਸ਼ਰੀ ਜਥਾ, ਢਾਡੀ ਜਥਾ ਤੇ ਕੀਰਤਨੀ ਜਥਾ ਸੱਦ ਕੇ ਸੰਗਤਾਂ ਨਿਹਾਲ ਹੁੰਦੀਆਂ ਨੇ। ਗੁਰੂ ਕੇ ਲੰਗਰ ਅਤੁੱਟ ਵਰਤਾਏ ਜਾਂਦੇ ਨੇ। ਸੋ ਸੰਗਤਾਂ ਜੋ ਨਵੀਂ ਇਮਾਰਤ ਬਣ ਰਹੀ ਹੈ, ਉਸ ਦੇ ਵਾਸਤੇ ਵੀ ਸੰਗਤਾਂ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾ ਰਹੀਆਂ ਨੇ। ਸੇਵਾਦਾਰ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਸੋ ਮੈਂ ਸਾਰੀਆਂ ਸੰਗਤਾਂ ਦਾ, ਜਿਤਨੀਆਂ ਵੀ ਸੰਗਤਾਂ ਅੱਜ ਦੇ ਇਸ ਖੁਸ਼ੀ ਦੇ ਸਮਾਗਮ ਦੇ ਵਿੱਚ ਪਹੁੰਚੀਆਂ ਨੇ, ਸਭਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਧੰਨਵਾਦ ਕਰਦਾ ਇਹ ਮੂਵੀ ਵਾਲੇ ਵੀਰਾਂ ਦਾ ਵੀ, ਜਿਨ੍ਹਾਂ ਨੇ ਆ ਕੇ ਇਹ ਸਾਡਾ ਪ੍ਰੋਗਰਾਮ ਲਾਈਵ ਦਿਖਾਇਆ ਜਾ ਰਿਹਾ।
ਵਾਹਿਗੁਰੂ ਜੀ, ਜਿਹੜੇ ਅੱਜ ਕੱਲ੍ਹ ਨੌਜਵਾਨ ਬੱਚੇ ਆ ਨਸ਼ੇ ਵਿੱਚ ਵੜੇ ਪਏ, ਉਹਨਾਂ ਨੂੰ
ਅੱਜ ਕੱਲ੍ਹ ਜੋ ਬੱਚੇ ਨਸ਼ੇ ਦੇ ਵਿੱਚ ਲੱਗੇ ਨੇ, ਇਹ ਬਹੁਤ ਮਾੜੀ ਗੱਲ ਹੈ, ਕਿਉਂਕਿ ਨੌਜਵਾਨ ਜੋ ਪੀੜ੍ਹੀ ਉਹ ਗਰਕ ਹੁੰਦੀ ਜਾ ਰਹੀ ਹੈ। ਨੌਜਵਾਨ ਨਸ਼ਿਆਂ ਦੇ ਨਾਲ ਪੀੜਤ ਹੋ ਕੇ ਮਾਪਿਆਂ ਨੂੰ ਵੀ ਨੁਕਸਾਨ ਪਹੁੰਚਾ ਰਿਹਾ ਹੈ, ਆਪਣੀ ਸਿਹਤ ਨੂੰ ਵੀ ਨੁਕਸਾਨ ਪਹੁੰਚਾ ਰਿਹਾ ਹੈ। ਮੈਂ ਨਸ਼ਿਆਂ ਬਾਰੇ ਕਹੂੰਗਾ ਕਿ ਬਿਲਕੁਲ ਨਸ਼ਿਆਂ ਦੇ ਲਾਗੇ ਨਹੀਂ ਜਾਣਾ ਚਾਹੀਦਾ। ਖੇਡਾਂ ਉਹ ਖੇਡੀਆਂ ਜਾ ਸਕਦੀਆਂ ਨੇ, ਕਬੱਡੀ ਹੈ, ਹਾਕੀ ਹੈ, ਸਾਰੇ ਟੂਰਨਾਮੈਂਟ ਖੇਡੇ ਜਾ ਸਕਦੇ ਨੇ, ਪਰ ਨਸ਼ਿਆਂ ਤੋਂ ਬੱਚਿਆਂ ਨੂੰ ਬਚਣਾ ਚਾਹੀਦਾ ਹੈ। ਇਹ ਮੇਰੀ ਬੇਨਤੀ ਹੈ, ਅਰਦਾਸ ਹੈ, ਸਭਨਾਂ ਨੂੰ ਮੈਂ ਬੇਨਤੀ ਕਰਦਾ ਕਿ ਨਸ਼ਿਆਂ ਤੋਂ ਬਚ ਕੇ ਰਹੋ, ਕਿਉਂਕਿ ਜੀਵਨ ਬੜਾ ਹੀ ਕੀਮਤੀ ਹੈ। ਇਸ ਨੂੰ ਸੰਭਾਲ ਕੇ ਰੱਖੋ ਤਾਂ ਜੋ ਮਾਪੇ ਵੀ ਖੁਸ਼ਹਾਲ ਤੇ ਆਪਾਂ ਵੀ ਖੁਸ਼ਹਾਲ। ਇਹ ਬੇਨਤੀ ਹੈ ਮੇਰੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੋਫੈਸਰ ਬਲਬੀਰ ਸਿੰਘ ਮੋਮੀ, ਪਿੰਡ ਠੱਟਾ ਨਵਾਂ, ਜ਼ਿਲ੍ਹਾ ਕਪੂਰਥਲਾ ਦਾ ਵਾਸੀ। ਅੱਜ ਸਾਡੇ ਨਗਰ, ਇਤਿਹਾਸਕ ਨਗਰ ਪਿੰਡ ਠੱਟਾ ਨਵਾਂ ਵਿੱਚ ਮੁਕਤਸਰ ਦੇ ਸ਼ਹੀਦਾਂ ਦੀ ਯਾਦ ਨੂੰ ਬਹੁਤ ਲੰਬੇ ਸਮੇਂ ਤੋਂ ਮਨਾਇਆ ਜਾ ਰਿਹਾ ਹੈ। ਪਾਕਿਸਤਾਨ ਬਣਨ ਤੋਂ ਪਹਿਲਾਂ ਵੀ ਇੱਥੇ ਇਹ ਜੋੜ ਮੇਲਾ ਮਨਾਇਆ ਜਾਂਦਾ ਸੀ। ਪਾਕਿਸਤਾਨ ਬਣਨ ਤੋਂ ਬਾਅਦ ਵਿੱਚ ਜਿਸ ਵੇਲੇ ਸੋਹਣ ਸਿੰਘ ਸੀਤਲ ਢਾਡੀ, ਅਮਰ ਸਿੰਘ ਸ਼ੌਂਕੀ ਹੋਣੀਂ ਬੜੀ ਚੜ੍ਹਦੀ ਕਲਾ ਦੇ ਵਿੱਚ ਹੁੰਦੇ ਸੀ, ਉਸ ਵੇਲੇ ਉੱਚ ਕੋਟੀ ਦੇ ਜਥੇ ਜਿਹੜੇ ਸੀ ਇੱਥੇ ਆਇਆ ਕਰਦੇ ਸੀ। ਇਹਨਾਂ ਜਥਿਆਂ ਨੇ 40 ਮੁਕਤਿਆਂ ਦੀ ਯਾਦ ਨੂੰ ਸਾਡੇ ਮਨ ਦੇ ਵਿੱਚ, ਸਾਡੇ ਦਿਲ ਦਿਮਾਗ ਦੇ ਵਿੱਚ ਬਚਪਨ ਤੋਂ ਹੀ ਭਰ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਜੀਵਨ ਦੇ ਵਿੱਚ 14 ਜੰਗਾਂ ਲੜੀਆਂ। ਉਹਨਾਂ ਨੇ ਛੋਟੇ ਜਿਹੇ ਜੀਵਨ ਦੇ ਵਿੱਚ, ਉਹਨਾਂ ਦਾ ਛੋਟਾ ਜਿਹਾ ਜੀਵਨ, 41 ਸਾਲ 9 ਮਹੀਨੇ 15 ਦਿਨ ਗੁਰੂ ਜੀ ਸਰੀਰਕ ਰੂਪ ਵਿੱਚ ਇਸ ਦੁਨੀਆ ਵਿੱਚ ਵਿਚਰੇ। ਉਹਨਾਂ ਦੇ ਜੀਵਨ ਦਾ, ਸੰਗਤ ਜੀ, ਇਹ ਆਖਰੀ ਜੰਗ ਹੈ ਮੁਕਤਸਰ ਦਾ ਜੰਗ, ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਗੁਰੂ ਸਾਹਿਬ ਨੇ ਛੱਡ ਦਿੱਤਾ। ਉਸ ਤੋਂ ਬਾਅਦ ਵਿੱਚ ਮਈ 1705 ਵਿੱਚ ਖਿਦਰਾਣੇ ਦੀ ਢਾਬ ਤੇ ਇਹ ਜੰਗ ਲੜਿਆ ਗਿਆ, ਜਿਹਦੇ ਵਿੱਚ ਇਹਨਾਂ 40 ਸਿੰਘਾਂ ਨੇ, ਮੁਕਤਿਆਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਸੀ। ਉਹਨਾਂ ਯੋਧਿਆਂ ਦੀ ਸ਼ਹਾਦਤ ਨੂੰ ਹਰ ਸਾਲ ਪਿੰਡ ਠੱਟਾ ਨਵਾਂ ਦੀ ਸੰਗਤ, ਸਾਡੇ NRI ਵਿਦੇਸ਼ਾਂ ਵਿੱਚ ਜਿੰਨੇ ਸਾਡੇ ਭਰਾ ਵਸਦੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ, ਤਾਂ ਕਿ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ, ਸਾਡੇ ਨਵੇਂ ਬੱਚੇ ਜਿਹੜੇ ਨੇ, ਉਹ ਸਿੱਖੀ ਦੇ ਨਾਲ ਜੁੜਨ, ਉਹਨਾਂ ਨੂੰ ਆਪਣੀ ਤਵਾਰੀਖ ਦਾ, ਉਹਨਾਂ ਨੂੰ ਆਪਣੇ ਵਿਰਸੇ ਦਾ ਪਤਾ ਲੱਗ ਸਕੇ। ਨਗਰ ਨਿਵਾਸੀਆਂ ਦੇ ਵੱਲੋਂ ਵੱਡੇ ਪੱਧਰ ਤੇ ਲੰਗਰ ਵੀ ਲਾਇਆ ਜਾਂਦਾ ਹੈ, ਤਾਂ ਕਿ ਦੂਰ ਨੇੜੇ ਤੋਂ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਉਹਨਾਂ ਨੂੰ ਚਾਹ ਦਾ, ਪਕੌੜਿਆਂ ਦਾ ਲੰਗਰ ਵੀ ਸਵੇਰ ਤੋਂ ਚੱਲ ਰਿਹਾ ਹੈ। ਉਸ ਤੋਂ ਬਾਅਦ ਵਿੱਚ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ ਲੰਗਰ ਚੱਲ ਰਹੇ ਨੇ। ਸਮੁੱਚੇ ਨਗਰ ਦਾ, ਸਮੁੱਚੇ NRI ਭਰਾਵਾਂ ਦਾ ਬਹੁਤ ਸਹਿਯੋਗ ਮਿਲਦਾ ਹੈ। ਅਸੀਂ YouTube channel ਵਾਲਿਆਂ ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਕਵਰੇਜ ਕੀਤੀ ਹੈ ਸਾਡੇ ਨਗਰ ਵਿੱਚ ਆ ਕੇ। ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।